ਜਿਸ ਤਰ੍ਹਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੇ ਜਿੱਤ ਹਾਸਲ ਕੀਤੀ ਹੈ, ਰਿਕਾਰਡ ਤੋੜ ਜਿੱਤ ਹੈ, 1,97,000 ਵੋਟਾਂ ਉਹਨਾਂ ਨੇ ਹਾਸਲ ਕੀਤੀਆਂ ਤੇ ਬਾਕੀ ਸਾਰੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੂੰ ਪਛਾੜ ਦਿੱਤਾ। ਤੇ ਹੁਣ ਸਵਾਲ ਇਹ ਖੜਾ ਹੋਇਆ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਆ, ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਹੈ, ਕੀ ਇਹਨਾਂ ਨੂੰ ਸਹੁੰ ਚੁੱਕਣ ਦਿੱਤੀ ਜਾਏਗੀ? ਕੀ ਇਹ ਜੇਲ੍ਹ ਤੋਂ ਬਾਹਰ ਆਉਣਗੇ? ਕੀ ਇਹ ਹਲਕੇ ਦੇ ਵਿੱਚ ਵਿਚਰ ਸਕਣਗੇ? ਇਹ ਇੱਕ ਇਸ ਵੇਲੇ ਸਵਾਲ ਜਿਹੜਾ ਇਹ ਸਭ ਤੋਂ ਵੱਡਾ ਬਣਿਆ ਹੋਇਆ। ਲੋਕ ਜਿਹੜਾ ਨੇ ਵੋਟਾਂ ਪਾਈਆਂ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਨੇ ਇਸੇ ਆਸ ਤੇ ਪਾਈਆਂ ਕਿਉਂਕਿ ਅੰਮ੍ਰਿਤਪਾਲ ਸਿੰਘ ਜਿਹੜਾ ਇਹ ਨਸ਼ਾ ਛੁਡਾਉਣ ਦਾ ਕੰਮ ਕਰ ਰਿਹਾ ਸੀਗਾ ਤੇ ਕੱਟੜਪੰਥੀ ਵਿਚਾਰਧਾਰਾ ਦੇ ਨਾਲ ਜਿਹੜਾ ਇਹ ਵੀ ਦੱਸਿਆ ਜਾਂਦਾ ਸੀ ਵੀ ਪ੍ਰਚਾਰ ਕਰਦੇ ਆ। ਇਸੇ ਦੇ ਤਹਿਤ ਜਿਹੜਾ NSA ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਬੰਦ ਕਰ ਦਿੱਤਾ। ਲਗਭਗ 1 ਸਾਲ ਤੋਂ ਵੱਧ ਦਾ ਜਿਹੜਾ ਉਹ ਸਮਾਂ ਹੋ ਗਿਆ। ਹੁਣ ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਇੱਕ ਲੋਕ ਸਭਾ ਹਲਕਾ ਹੈਗਾ ਬਾਰਾਮੁੱਲਾ। ਬਾਰਾਮੁੱਲਾ ਤੋਂ ਸ਼ੇਖ ਅਬਦੁਲ ਰਸ਼ੀਦ ਜਿਹੜੇ, ਜਿਨ੍ਹਾਂ ਨੂੰ ਰਸ਼ੀਦ ਇੰਜੀਨੀਅਰ ਵੀ ਕਿਹਾ ਜਾਂਦਾ, ਇਹਨਾਂ ਨੇ ਵੀ ਜਿੱਤ ਪ੍ਰਾਪਤ ਕੀਤੀ ਹੈ ਤੇ ਜਿੱਤ ਇਹਨਾਂ ਨੇ ਵੀ ਰਿਕਾਰਡ ਤੋੜ ਪ੍ਰਾਪਤ ਕੀਤੀ ਹੈ। ਇਹਨਾਂ ਨੇ ਹਰਾਇਆ ਸਾਬਕਾ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਆ ਜੰਮੂ ਕਸ਼ਮੀਰ ਦੇ ਉਮਰ ਅਬਦੁੱਲਾ ਨੂੰ। ਹੁਣ ਅਬਦੁਲ ਸ਼ੇਖ ਰਸ਼ੀਦ ਦੇ ਉੱਤੇ ਇਲਜ਼ਾਮ ਇਹ ਲੱਗਦਾ ਵੀ ਇਹ ਉਗਰਵਾਦੀਆਂ ਨੂੰ ਫੰਡਿੰਗ ਕਰਦੇ ਹੁੰਦੇ ਸੀਗੇ ਔਰ ਜਿਹੜੇ ਸ਼ੇਖ ਅਬਦੁਲ ਰਸ਼ੀਦ ਆ, ਇਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਵੀ ਜਿੱਤੀਆਂ ਹੋਈਆਂ ਨੇ। 2008 ਦੇ ਵਿੱਚ ਵੀ ਲੰਗੇਟ ਸੀਟ ਤੋਂ ਜਿੱਤੇ ਤੇ 2014 ਦੇ ਵਿੱਚ ਵੀ ਜਿੱਤੇ ਆ। ਹੁਣ ਭਾਰਤ ਦੇ ਵਿੱਚ ਇਸ ਵਕਤ ਦੋ ਇਸ ਵੇਲੇ ਅਜਿਹੇ ਉਮੀਦਵਾਰ, ਜੇਤੂ ਉਮੀਦਵਾਰ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਆ। ਇੱਕ ਹੈਗੇ ਆ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਤੇ ਦੂਸਰੇ ਬਾਰਾਮੁੱਲਾ ਤੋਂ ਸ਼ੇਖ ਅਬਦੁਲ ਰਸ਼ੀਦ। ਸਿਆਸੀ ਮਾਹਰ ਇਹ ਕਹਿੰਦੇ ਆ ਵੀ ਸੰਵਿਧਾਨ ਇਜਾਜ਼ਤ ਦਿੰਦਾ ਕਿ ਜਿਹੜਾ ਸ਼ਖਸ ਲੋਕ ਸਭਾ ਚੋਣਾਂ ਜਾਂ ਵਿਧਾਨ ਸਭਾ ਚੋਣਾਂ ਜਿੱਤਿਆ ਹੋਵੇ ਪਰ ਉਹ ਜੇਲ੍ਹ ਦੇ ਵਿੱਚ ਬੰਦ ਹੋਵੇ ਤਾਂ ਉਹਨੂੰ ਸਹੁੰ ਚੁੱਕਣ ਦੀ ਇਜਾਜ਼ਤ ਜਿਹੜੀ ਆ ਉਹ ਦੇ ਦਿੱਤੀ ਜਾਂਦੀ ਆ। ਉਹਨੂੰ ਭਾਰੀ ਸੁਰੱਖਿਆ ਫੋਰਸ ਦੇ ਤਹਿਤ ਵਿਧਾਨ ਸਭਾ ਜਾਂ ਫਿਰ ਉਤਲੇ ਸਦਨ ਦੇ ਵਿੱਚ, ਲੋਕ ਸਭਾ ਸੰਸਦ ਦੇ ਵਿੱਚ ਲਿਆਇਆ ਜਾਂਦਾ ਤੇ ਉੱਥੇ ਸਹੁੰ ਜਿਹੜੀ ਆ ਚੁਕਾ ਦਿੱਤੀ ਜਾਂਦੀ ਆ। ਪਰ ਸਵਾਲ ਨਾਲ ਇਹ ਵੀ ਖੜਾ ਹੁੰਦਾ ਵੀ ਸਭ ਤੋਂ ਪਹਿਲਾਂ ਇਹ ਦੇਖਣਾ ਪਏਗਾ ਵੀ ਅਗਰ ਇਹਨਾਂ ਦੋਵਾਂ ਬੰਦਿਆਂ ਨੂੰ, ਯਾਨੀ ਕਿ ਜਿਹੜਾ ਉਮੀਦਵਾਰ ਜਿੱਤ ਚੁੱਕਾ ਤੇ ਜੇਲ੍ਹ ਦੇ ਵਿੱਚ ਬੰਦ ਹੈ, ਅਗਰ ਇਹਨੂੰ ਜੇਲ੍ਹ ਚੋਂ ਬਾਹਰ ਕੱਢਦੇ ਆ ਤਾਂ ਕਿਸੇ ਕਿਸਮ ਦਾ ਕੋਈ ਖਤਰਾ ਤਾਂ ਨਹੀਂ ਪੈਦਾ ਹੋ ਜਾਂਦਾ? ਲੋਕ ਜਿਹੜੇ ਆ ਉਹ ਸੜਕਾਂ ਤੇ ਤੇ ਨਹੀਂ ਆ ਜਾਣਗੇ? ਲੋਕ ਇਹਨਾਂ ਦੇ ਹੱਕ ਦੇ ਵਿੱਚ ਜਾਂ ਇਹਨਾਂ ਦੇ ਵਿਰੋਧ ਦੇ ਵਿੱਚ ਤੇ ਨਹੀਂ ਆ ਜਾਣਗੇ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਸੋ ਜਿਸ ਕਦਰ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ, ਉਸੇ ਤਰ੍ਹਾਂ ਸ਼ੇਖ ਅਬਦੁਲ ਰਸ਼ੀਦ, ਜਿਨ੍ਹਾਂ ਨੂੰ ਰਸ਼ੀਦ ਇੰਜੀਨੀਅਰ ਕਹਿੰਦੇ ਆ, ਇਹ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦਾ ਚੋਣ ਪ੍ਰਚਾਰ ਇਹਨਾਂ ਦੇ ਮਾਤਾ-ਪਿਤਾ ਨੇ ਕੀਤਾ, ਇਸੇ ਤਰ੍ਹਾਂ ਰਸ਼ੀਦ ਇੰਜੀਨੀਅਰ ਵਾਸਤੇ ਚੋਣ ਪ੍ਰਚਾਰ ਕੀਤਾ ਉਹਦੇ ਦੋਵਾਂ ਪੁੱਤਰਾਂ ਨੇ ਤੇ ਲਸਾਨੀ ਜਿੱਤ ਜਿਹੜੀ ਆ ਉਹ ਹਾਸਲ ਕੀਤੀ ਹੈ। ਪਰ ਦੂਜੇ ਪਾਸੇ ਅਗਰ ਇਹ ਦੋਵੇਂ ਉਮੀਦਵਾਰ ਸਹੁੰ ਨਹੀਂ ਚੁੱਕਦੇ ਅਗਰ ਸਰਕਾਰ ਇਜਾਜ਼ਤ ਨਹੀਂ ਦਿੰਦੀ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗੀ ਹੋਈ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਤੇ ਅਬਦੁਲ ਰਸ਼ੀਦ ਦੇ ਉੱਤੇ NIA ਨੇ ਕਾਰਵਾਈ ਕੀਤੀ ਹੋਈ ਹੈ। ਹੁਣ ਦੋਵਾਂ ਦੇ ਕੇਸ ਜਿਹੜੇ ਆ ਅਦਾਲਤ ਦੇ ਵਿੱਚ ਅਜੇ ਸ਼ੁਰੂ ਨਹੀਂ ਹੋਏ, ਦੋਵਾਂ ਨੂੰ ਨਜ਼ਰਬੰਦ ਕੀਤਾ ਹੋਇਆ। ਜੇ ਇਹਨਾਂ ਦੇ ਉੱਤੇ ਮੁਕੱਦਮੇ ਸ਼ੁਰੂ ਹੋ ਜਾਂਦੇ ਆ, ਇਹਨਾਂ ਨੂੰ ਸਜ਼ਾ ਹੋ ਜਾਂਦੀ ਆ 2 ਸਾਲ ਜਾਂ 2 ਸਾਲ ਤੋਂ ਵੱਧ, ਤਾਂ ਇਹਨਾਂ ਦਾ ਜਿਹੜਾ ਕੈਂਡੀਡੇਚਰ ਆ, ਯਾਨੀ ਕਿ ਇਹਨਾਂ ਦੀ ਜਿਹੜੀ ਸਦੱਸਿਅਤਾ, ਜਿਹੜੇ ਇਹ ਜਿੱਤੇ ਹੋਏ ਆ, ਜਿਹੜੇ ਇਹਨਾਂ ਦੀ ਮੈਂਬਰਸ਼ਿਪ ਆ, ਉਹ ਵੀ ਕੈਂਸਲ ਹੋ ਸਕਦੀ ਆ। ਜੇ ਉਹ ਮੈਂਬਰਸ਼ਿਪ ਕੈਂਸਲ ਹੁੰਦੀ ਆ ਤਾਂ ਇਹਨਾਂ ਦੇ ਹਲਕਿਆਂ ਦੇ ਵਿੱਚ, ਯਾਨੀ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਤੇ ਬਾਰਾਮੂਲਾ ਹਲਕੇ ਦੇ ਵਿੱਚ ਚੋਣਾਂ ਦੁਬਾਰਾ ਹੋਣਗੀਆਂ। ਅਗਰ ਚੋਣਾਂ ਦੁਬਾਰਾ ਹੁੰਦੀਆਂ ਨੇ, ਇਹ ਦੋਵੇਂ ਕੈਂਡੀਡੇਟ ਫੇਰ ਚੋਣ ਮੈਦਾਨ 'ਚ ਆ ਜਾਂਦੇ ਆ ਜਾਂ ਇਹਨਾਂ ਦੇ ਨੁਮਾਇੰਦੇ ਆ ਜਾਂਦੇ ਆ, ਤਾਂ ਉਸ ਵੇਲੇ ਕੀ ਸਥਿਤੀ ਬਣੇਗੀ, ਇਹਦੇ ਬਾਰੇ ਹਲੇ ਕਹਿਣਾ ਬਹੁਤ ਮੁਸ਼ਕਲ ਹੈ। ਪਰ ਫਿਲਹਾਲ ਵਿਚਾਰ ਦਾ ਵਿਸ਼ਾ ਜਾਂ ਸਰਕਾਰ ਵਾਸਤੇ ਇਹੀ ਫੈਸਲਾ ਲੈਣਾ ਔਖਾ ਵੀ ਇਹਨਾਂ ਦੋਵਾਂ ਨੂੰ ਸਹੁੰ ਚੁਕਾਉਣ ਵਾਸਤੇ ਬਾਹਰ ਕੱਢਿਆ ਜਾਵੇ ਜਾਂ ਫਿਰ ਇਹਨਾਂ ਨੂੰ ਜਿਹੜੀ ਸਹੁੰ ਆ ਉਹ ਜੇਲ੍ਹ ਦੇ ਵਿੱਚ ਹੀ ਚੁਕਾਈ ਜਾਵੇ।
Subscribe to One India channel and never miss an update.